ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਜਸਵੀਰ, ਤੁਹਾਡਾ ਸਵਾਗਤ ਹੈ Jasveer Kaur Rasoi ਦੇ ਵਿੱਚ। ਅੱਜ ਜੀ ਬਣਾਵਾਂਗੇ ਆਪਾਂ ਨਾਰੀਅਲ ਦਾ ਨਾ ਸ਼ਰਬਤ ਬਣਾਵਾਂਗੇ। ਆਪਣੇ ਕੋਲ ਕੱਚਾ ਨਾਰੀਅਲ ਹੈ, ਇਹਦੇ ਵਿੱਚ ਪਾਣੀ ਵੀ ਹੈਗਾ ਤੇ ਆਹ ਆਪਾਂ ਲਈ ਹੈ ਚੀਨੀ ਤੇ ਕਾਲਾ ਨਮਕ। ਬਹੁਤੀਆਂ ਚੀਜ਼ਾਂ ਇਹਦੇ ਵਿੱਚ ਪੈਂਦੀਆਂ ਨਹੀਂ ਤੇ ਬਹੁਤ ਹੀ ਹੈਲਦੀ ਤੇ ਟੇਸਟੀ ਆਪਣਾ ਸ਼ਰਬਤ ਬਣੂਗਾ। ਇਹ ਆਪਣੀ ਕਿਡਨੀ ਤੇ ਲੀਵਰ ਵਾਸਤੇ, ਲੀਵਰ ਨੂੰ ਇਹ ਮਦਦ ਕਰਦਾ। ਇਹ ਬਹੁਤ ਵਧੀਆ ਜੂਸ ਬਣੂਗਾ ਸ਼ਰਬਤ ਤੇ ਨਾਲੇ ਆਪਣੇ ਸਕਿਨ ਵਾਸਤੇ ਵੀ ਬਹੁਤ ਹੈਲਦੀ ਹੈ। ਤੇ ਹੁਣ ਆਪਾਂ ਨਾ ਇਹਨੂੰ ਕੱਟਾਂਗੇ, ਕੱਟ ਕੇ ਤੇ ਆਪਾਂ ਇਹਦਾ ਨਾ ਜੂਸ ਕੱਢ ਲਾਂਗੇ। ਆ ਦੇਖੋ, ਆਪਾਂ ਇਹਦਾ ਨਾ ਪਾਣੀ ਕੱਢ ਲਿਆ ਨਾਰੀਅਲ ਦਾ। ਬਹੁਤ ਹੀ ਟੇਸਟੀ ਨਾ ਫਾਇਦੇਮੰਦ ਹੁੰਦਾ ਇਹਦਾ ਪਾਣੀ। ਤੇ ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ। ਆ ਪਾਣੀ ਵੀ ਆਪਾਂ ਨਾਲ ਹੀ ਪਾਵਾਂਗੇ ਸ਼ਰਬਤ ਦੇ। ਹੁਣ ਆਪਾਂ ਇਹਦੇ ਛੋਟੇ ਛੋਟੇ ਪੀਸ ਕਰ ਲਾਂਗੇ ਕੱਟ ਕੇ। ਹੁਣ ਨਾ ਆਪਾਂ ਛੋਟੇ ਛੋਟੇ ਪੀਸਾਂ 'ਚ ਕੱਟ ਲਿਆ ਆਪਾਂ ਨਾ ਖੋਪੇ ਨੂੰ ਤੇ ਹੁਣ ਆਪਾਂ ਇਹਨੂੰ ਨਾ ਜੱਗ ਦੇ ਵਿੱਚ ਪਾ ਲਾਂਗੇ ਤੇ ਜਿਹੜਾ ਆਹ ਪਾਣੀ ਹੈ ਨਾ, ਆਹ ਪਾਣੀ ਵੀ ਵਿੱਚ ਹੀ ਪਾ ਲਾਂਗੇ ਤੇ ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਪਾਵਾਂਗੇ, ਫਿਰ ਆਪਾਂ ਨਾਲ ਦੀ ਨਾਲ ਪਾ ਲਾਂਗੇ ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੋਈ। ਤੇ ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਆਪਣਾ ਨਾ ਨਾਰੀਅਲ ਗ੍ਰਾਈਂਡ ਹੋ ਗਿਆ ਤੇ ਹੁਣ ਆਪਾਂ ਇਹਦੇ ਵਿੱਚ ਨਾ ਚੀਨੀ ਪਾ ਲਾਂਗੇ। ਆਪਾਂ ਛੇ ਸੱਤ ਚਮਚ ਪਾਵਾਂਗੇ ਚੀਨੀ ਦੇ। ਆਪਾਂ ਸੱਤ ਚਮਚ ਪਾ ਲਏ ਚੀਨੀ ਦੇ ਤੇ ਹੁਣ ਥੋੜ੍ਹਾ ਜਿਹਾ ਪਾਣੀ ਪਾ ਕੇ ਨਾ ਤੇ ਆਪਾਂ ਫੇਰ ਗ੍ਰਾਈਂਡ ਕਰਾਂਗੇ ਇਹਨੂੰ। ਆਪਣੀ ਚੀਨੀ ਵਿੱਚ ਖੁਰ ਜੂਗੀ ਵਧੀਆ। ਹੁਣ ਨਾ ਆਪਾਂ ਇਹਨੂੰ ਛਾਣ ਲਾਂਗੇ। ਆਪਾਂ ਛਾਣਨੀ ਰੱਖ ਲਈਏ ਤੇ ਇਹਨੂੰ ਛਾਣ ਲਾਂਗੇ। ਥੋੜ੍ਹਾ ਜਿਹਾ ਪਾਣੀ ਜੱਗ 'ਚ ਪਾ ਲਾਂਗੇ, ਜਿਹੜਾ ਨਾਲ ਲੱਗਿਆ ਨਾ ਆਪਣਾ ਨਾਰੀਅਲ ਉਹ ਸਾਰਾ ਲਹਿ ਜਾਊਗਾ। ਇੱਧਰ ਆਪਣੇ ਢੱਕਣ ਦੇ ਨਾਲ ਵੀ ਲੱਗਿਆ ਪਿਆ ਤੇ ਇਹ ਵੀ ਲਹਿ ਜਾਊਗਾ ਪਿਆ। ਇਹਨਾਂ ਨੂੰ ਸਾਈਡ ਤੇ ਕਰ ਦਿੰਦੇ। ਹੁਣ ਆਪਾਂ ਸਾਰਾ ਇਹਦਾ ਜੂਸ ਹੈ ਜਿਹੜਾ ਛਾਣਨੀ ਨਾਲ ਕੱਢ ਲਾਂਗੇ ਥੱਲੇ। ਇਸ ਤਰ੍ਹਾਂ ਦਬਾ ਦਬਾ ਕੇ ਕੱਢ ਦਿਆਂਗੇ।
ਆ ਜੂਸ ਨਾ ਆਪਾਂ ਨੱਪ ਦਬਾ ਦਬਾ ਕੇ ਸਾਰਾ ਕੱਢ ਤਾ, ਆਪਾਂ ਕੱਪੜੇ 'ਚ ਪਾ ਕੇ ਵੀ ਨਿਚੋੜ ਸਕਦੇ ਹਾਂ। ਤੇ ਜਿਹੜਾ ਇਹ ਹੈਗਾ ਨਾ ਆਪਾਂ ਨੇ ਬੂਰਾ ਜਿਹਾ, ਇਹ ਆਪਾਂ ਨਾ ਸੁਕਾ ਕੇ ਤੇ ਇਹ ਵਧੀਆ ਬਣ ਜਾਂਦਾ ਆਪਣਾ। ਆਪਾਂ ਆਪਾਂ ਹਲਵੇ 'ਚ ਪਾਈਏ, ਖੀਰ 'ਚ ਪਾਈਏ, ਕਾਸੇ 'ਚ ਵੀ ਪਾ ਸਕਦੇ ਹਾਂ। ਇਹ ਇਹ ਨਾਰੀਅਲ ਦਾ ਬੁਰਾਦਾ ਬਣ ਜਾਂਦਾ। ਹੁਣ ਆਪਾਂ ਇਹਨੂੰ ਸਾਈਡ 'ਤੇ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਨਾ ਕਾਲਾ ਨਮਕ ਪਾਵਾਂਗੇ, ਅੱਧਾ ਕੁ ਚਮਚ ਪਾਵਾਂਗੇ, ਹੋਰ ਕੁਛ ਨਹੀਂ ਪਾਉਣਾ ਆਪਾਂ ਇਹਦੇ ਵਿੱਚ। ਜੇ ਆਪਾਂ ਨਾ ਨਿੰਬੂ ਪਾਵਾਂਗੇ ਤਾਂ ਇਹ ਫਟ ਜੂਗਾ, ਤੇ ਨਾ ਕੋਈ ਆਪਾਂ ਪਾਉਣਾ ਪੂਦਨਾ। ਤੇ ਹੁਣ ਇਹ 'ਚ ਥੋੜ੍ਹਾ ਜਿਹਾ ਠੰਡਾ ਪਾਣੀ ਪਾਵਾਂਗੇ, ਨਾਲੇ ਪਾਵਾਂਗੇ ਆਪਾਂ ਬਰਫ਼। ਹੁਣ ਆਪਾਂ ਇਹ 'ਚ ਬਰਫ਼ ਵੀ ਪਾ ਦਿਆਂਗੇ। ਜਿੰਨਾ ਕੁ ਠੰਡਾ ਪੀਣਾ ਆਪਾਂ ਉਸ ਹਿਸਾਬ ਨਾਲ ਆਪਾਂ ਨਾ ਪਾ ਸਕਦੇ ਹਾਂ। ਆਪਣਾ ਨਾ ਸ਼ਰਬਤ ਨਾਰੀਅਲ ਦਾ ਹੋ ਗਿਆ ਤਿਆਰ, ਤੇ ਹੁਣ ਆਪਾਂ ਕਰਦੇ ਹਾਂ ਇਹਨੂੰ ਸਰਵ। ਹੁਣ ਆਪਾਂ ਨਾ ਗਲਾਸਾਂ ਦੇ ਵਿੱਚ ਥੋੜ੍ਹੀ ਥੋੜ੍ਹੀ ਬਰਫ਼ ਪਾਤੀ ਹੈ, ਤੇ ਹੁਣ ਆਪਾਂ ਨਾ ਇਹਨੂੰ ਸਰਵ ਕਰ ਲਾਂਗੇ। ਬਹੁਤ ਹੀ ਹੈਲਦੀ ਤੇ ਟੇਸਟੀ, ਤੇ ਆਪਣੇ ਲਿਵਰ ਤੇ ਕਿਡਨੀ ਦੀ ਨਾ ਹੈਲਪ ਪੂਰੀ ਕਰਦਾ ਇਹ। ਤੇ ਗਰਮੀਆਂ ਦੇ ਵਿੱਚ ਜ਼ਰੂਰ ਪੀਆ ਕਰੋ ਬਣਾ ਕੇ, ਨਾਲੇ ਬੱਚਿਆਂ ਨੂੰ ਪਿਆਓ, ਨਾਲੇ ਆਪ ਪੀਓ। ਆਪਾਂ ਤਿੰਨ ਚਾਰ ਤਿੰਨ ਗਲਾਸ ਬਣਾਏ ਸੀ ਪੂਰੇ, ਆਪਣੇ ਤਿੰਨ ਗਲਾਸ ਬਣ ਕੇ ਹੋ ਗਏ ਤਿਆਰ। ਆਪਾਂ ਸੱਤ ਚਮਚ ਪਾਏ ਸੀ, ਤਿੰਨ ਗਲਾਸਾਂ ਦੇ ਹਿਸਾਬ ਨਾਲ ਪਾਏ ਸੀ ਆਪਾਂ। ਤੇ ਸਾਡੀ ਵੀਡੀਓ ਤੁਹਾਨੂੰ ਕਿਵੇਂ ਲੱਗੀ? ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਵੀ ਟਰਾਈ ਕਰਿਓ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।